ਉਹ ਜੇ ਜਦੋਂ ਤੁਹਾਡਾ ਕੋਈ ਸੁਣਾ ਲੋ ਹੁੰਦਾ ਹੈ ਉਹ ਸਭ ਨੇ ਨਾ ਸੱਤ ਲਾਇਆ ਜਦੋਂ ਇਹ ਬੰਦੇ ਮਗਰ ਲਾਉਂਦੇ ਸਭ ਦੇ ਕੰਮ ਕਰਦੇ ਸਭ ਕਰਕੇ ਇਹ ਮੇਰੇ ਨਾਲ ਕਰਦੇ ਨੇ ਵੀਰ ਉਹ ਲੋੜ ਮਾਰਦਾ ਨਾ ਜੀ ਉਹ ਜਾਣੇ ਪਤਾ ਲੈਂਦੇ ਨੇ ਮਤਾਰ ਕਹਿੰਦੇ ਇਹਨਾਂ ਦੇ ਘਰ ਕਹ ਗਿਆ ਕਿ ਉਹ ਤੇ ਕੰਦੇ ਸਮਾਨ ਬਾਰੇ ਇਕੱਠੇ ਕਰਦੇ ਨੇ ਬੰਦਾ ਚਾਹੀਦਾ ਹੁਣ ਬੰਦੇ ਦੇ ਦੀ ਜ਼ਿੰਮੇਵਾਰੀ ਤੇ ਬੰਦਾ ਨਾ ਚੱਲ ਆਉਂਦਾ ਜਦ ਤਨ ਤੁਸੀਂ ਇਹ ਕੰਮ ਕੀਤਾ ਉਸ ਦਿਨ ਕੀ ਗੱਲ ਹੋਈ ਉਸ ਦਿਨ ਇਹੋ ਸਭ ਹੋ ਗਿਆ ਉਸ ਦਿਨ ਕਿੱਥੇ ਆਏ ਸੀ ਤੁਹਾਡੇ ਕੋਲ ਫਰਮ ਤੇ ਦੇਖਾਂਗੇ ਜਗੀਰੇ ਦੀ ਦੁਕਾਨ ਤੇ ਦੇ ਨੇ ਉਹ ਘਰ ਆ ਪਸਗਾ 7:30 7:30 7:00 ਯਾਰ ਇਹ ਠੀਕ ਹੈ ਤਾਂ ਇਹ ਕਰਕੇ ਤੁਸੀਂ ਇਹ ਕੰਮ ਕੀਤਾ ਮੈਂ ਕਹ ਰਿਹਾ ਮਾਫੀ ਇਹ ਦੱਬੀ ਸੀ ਤਾਂ ਦੇ ਦੇਣੀ ਨਹੀਂ ਤਾਂ ਇਹ ਸੀ ਮੇਰਾ ਨਾਮ ਬਾਉ ਮਰਦਾਨ ਦਾ ਬੇਟਾ ਲੱਗਦਾ ਹੈ ਗਲਬਾ ਸਰ ਉਹ ਕੰਮ ਤੇ ਕੰਮ ਦੇ ਡੜੀ ਕੰਮ ਚ ਗਏ ਸੀ ਡੜੀ ਪੇਂਡ ਦਾ ਕੰਮ ਕਰਦੇ ਆ ਤੇ ਦੋ ਬੰਦੇ ਹੀ ਪਹਿਲਾਂ ਉਹ ਘਰ ਆਏ ਡੜੀ ਨੂੰ ਪੁੱਛਣ ਤੇ ਫਿਰ ਉਹ ਕੰਮ ਤੋਂ ਦੇ ਮਗਰ ਗਏ ਤੇ ਉਹਨਾਂ ਨੂੰ ਬਹੁਤ ਔਰਚਨ ਕੀਤਾ ਤੇ ਧਮਕੀਆਂ ਤੋਂ ਦੇ ਦਿੱਤੀਆਂ ਕਿ ਜੇ ਜਿਹੜੇ ਨਿਆਣੇ ਕੋਸ਼ ਕਰਦਾਂਗੇ ਜਾਂ ਇਦਾਂ ਵਾਂ ਚ ਪੈਸੇ ਵਸ ਦੇ ਦੇ ਉਹਨਾਂ ਦੇ ਸਰ ਪੈਸੇ ਕਿ ਸੇ ਦੇ ਦੇ ਨਹੀਂ ਉਹਨਾਂ ਦਾ ਮਾਮਲਾ ਪਤਾ ਨਹੀਂ ਇਹ ਵਿੱਚ ਕੀ ਸੀ ਤੇ ਸਰ ਉਹ ਦਿਨ ਦਾ ਜਦੋਂ ਇਹ ਕੰਮ ਹੋਇਆ ਉਹ ਦਿਨ ਜਦਾਂ ਔਰਚਨ ਕੀਤਾ ਉਹਨਾਂ ਨੇ ਜਦੋਂ ਆਇਆ ਡੜੀ ਨੂੰ ਉਹ ਉਹਨਾਂ ਦੇ ਡੈਡੀ ਨੇ ਇਹ ਉਹ ਇਹੋ ਜਿਹੇ ਪੈਸੇ ਜਾ ਕੇ ਦਵਾਈ ਖਾ ਲਈ। ਤੇ ਬਾਅਦ ਵਿੱਚ ਆਪਾਂ ਨੇ ਗੁਰਦਾਸਪੁਰ ਖਰਿਆ। ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਵਲ ਹਸਪਤਾਲ। ਤਾਂ ਬਾਅਦ ਉਹਨਾਂ ਨੇ ਉਥੇ ਰਫਰ ਕਰਤਾ ਤੇ ਬਾਅਦ ਜੰਮਪਸਰ ਖਰਿਆ। ਤਾਂ ਉਥੇ ਵੀ ਬਾਅਦ ਉਹਨਾਂ ਨੇ 4-5 ਦਿਨ ਦਾ ਘਰੋਗ ਰੱਖ ਕਰਤਾ। ਤੇ ਹਾਲਤ ਬੜੀ ਸੀਰੀਅਸ ਹੋ ਗਈ। ਬਾਅਦ ਉਹ ਆਪਾਂ ਨੇ ਚੰਡੀਗੜ੍ਹ ਕਰਨ ਲੱਗੇ। ਕਿ ਮਰੀਜ਼ੀਆਂ ਹਾਲ ਤਾਂ ਸੀਰੀਅਸ ਹੀ। ਬਹੁਤ ਚੰਡੀਗੜ੍ਹ ਖਣ ਲੱਗੇ ਚੰਡੀਗੜ੍ਹ ਜਾਂਦੇ ਜਾਂਦੇ ਮੜੀ ਦੇ ਹੱਥੋਂ ਹੀ ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿ ਉਹਨਾਂ ਨੂੰ ਕਿਹਾ ਉਹ ਵੀ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ ਕਾਰਵਾਈ ਹੋਣੀ ਚਾਹੀਦੀ ਹੈ ਤੁਹਾਡੇ ਦੇ ਬੀਤ ਗਈ ਹੈ ਕੱਲ ਨੂੰ ਕਿਸੇ ਹੋਰ ਦੇ ਨਵੀਤੇ ਚੰਨ ਪੁਲਿਸ ਨੂੰ ਇਹ ਮੇਰੇ ਵੀ ਨੀ ਆਪੀ ਖੂਬ ਸਖਤ ਦਾ ਸਖਤ ਕਾਰਵਾਈ ਕੀਤੀ ਜਾਵੇ ਇਹ ਨਾ ਜੂ ਮੇਰਾ ਪੈਂਟਾ ਲਿਸ਼ੇ ਉਹ ਨਾ ਨਸਿੰਦਾਸੀ ਉਹਨਾਂ ਨਾਲ ਗੱਲਬਾਤ ਹੀ ਹੋਈ ਕਿ ਉਹ ਦੋ ਬੰਦੇ ਚੋਚਣ ਕਰਦੇ ਹਨ ਉਹਨਾਂ ਨੂੰ ਪਰੇਸ਼ਾਨ ਕਰਦੇ 3 ਸਾਲ ਹੋ ਗਏ ਮੇਂ ਦੱਕਾ ਦੇ ਇਹਦੇ ਵਿੱਚ ਆ ਨੀ ਪਤਾ ਕਿ ਉਹ ਕਰਦੇ ਕਿਉਂ ਨਹੀਂ ਤੇ ਇਹ ਉਹ ਦਿਨ ਉਹਨਾਂ ਨੂੰ ਬਹੁਤ ਹੀ ਦਬਾ ਦਿੱਤਾ ਸੀ ਉਹਨਾਂ ਤੇ ਉਹਨਾਂ ਫਿਰ ਪਤਾ ਨਹੀਂ ਉਥੇ ਦਵਾਈ ਖਾ ਲਈ ਜਦੋਂ ਘਰ ਆਏ ਤੋਂ ਤਾਂ ਮੈਂ ਉਹਨਾਂ ਦਾ ਮੂੰਹ ਤੋਂ ਉਹਨਾਂ ਦਾ ਮੂੰਹ ਚ ਦਵਾਈ ਆ ਹੁੰਦੀ ਤੇ ਉਹਨਾਂ ਕੋਲ ਉਲਟੀਆਂ ਵੀ ਕਰਾਈਆਂ ਉਲਟੀਆਂ ਨਹੀਂ ਹੁੰਦੀਆਂ ਅੰਦਰ ਕੀ ਫਿਰ ਐ ਇਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਿਆ ਕਰਕੇ ਉਹ ਲੈ ਗਈ ਫਿਰ ਆਪਾਂ ਬੜਾ ਇਲਾਜ ਕਰਾਇਆ ਫਿਰ ਵੀ ਉਹ ਨਹੀਂ ਬੱਚੇ ਫਿਰ ਵੀ ਮੇਰੇ ਬੱਚੇ ਸਾਡੇ ਪਿੱਛੇ ਚੱਲ ਗਏ ਕਿੰਨੀ ਮਸੇ ਵਾਲੇ ਜੀ ਪੁਲਿਸ ਵਾਲੇ ਨੇ ਹੀ ਇੱਕ ਦੇਰ ਦਿੱਤੀ ਦੀ ਉਹਨਾਂ ਨੇ ਹੀ ਕਿਹਾ ਵੀ ਹਾਜੀ ਜਾ ਕੇ ਕਰੋ ਕਾਨੂੰਨ ਇਨਸਾਫੀ ਮਿਲਣੀ ਚਾਹੀਦੀ ਦੇਖੋ ਜੀ ਮਤੀ 16 10 25 ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਏ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ ਜਿੰਨੇ ਕੀ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾਲੀ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ ਜਿੱਥੇ ਮੇਰੇ ਵੱਲੋਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ رائے ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਸੀ ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਹੈ ਇਹ ਸ਼ਿੰਦਾ ਮਸੀਦੀ ਜਿਹੜੀ ਉਹ ਡੈਥ ਹੋ ਗਈ ਹੈ ਤੇ ਇਸ ਸੰਬੰਧੀ ਅਸੀਂ ਜਿਹੜਾ ਮ੍ਰਿਤਕਾ ਸ਼ੰਦਾਮ ਸੀ ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਸਪਰਲਾ ਕਾਰਵਾਈ ਆ ਉਹ ਅਸੀਂ ਅਮਲ ਵਿੱਚ ਲਿਆਉਂਦੇ ਹਾਂ